ਤੇ ਗਹਿਰਾ ਦਰਦ ਹੋਇਆ। ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਨ ਨੂੰ ਜਿਹੜੀ ਆ ਵਿਚਲਿਤ ਵੀ ਕਰਦੀਆਂ ਇਹੋ ਜਿਹੀਆਂ, ਤੇ ਬੰਦਾ ਸਾਰਾ ਸਾਲ ਮਿਹਨਤ ਕਰਦਾ, ਪਰ ਉਹ ਅੱਗ ਆਈ, ਇੱਕ ਸੈਕਿੰਡ ਉਹਨੇ ਲਾਇਆ ਉਹਨਾਂ ਨੂੰ ਮਾਰ ਦੇਣ ਵਾਸਤੇ ਬੂਟਿਆਂ ਨੂੰ। ਪਰ ਇੱਕ ਦਿਨ ਮੇਰੀ ਅਚਾਨਕ ਨਜ਼ਰ ਪਈ ਕਿ ਜਿੱਥੇ ਮੈਂ ਇਕੱਠੀ ਸਾਰੀ ਰੇਤ ਲੁਹਾਈ ਆ, ਉੱਥੇ ਦੋ ਖੁੱਡਾਂ ਬਣਾਈਆਂ ਪੰਛੀਆਂ ਨੇ ਔਰ ਉਹਦੇ ਵਿੱਚ ਉਹਨਾਂ ਦੇ ਆਂਡੇ ਪਏ। ਤੇ ਹੁਣ ਮੇਰੀ ਜਿਹੜੀ ਰੀਝ ਹੁੰਦੀ ਆ ਰੋਜ਼ ਸਵੇਰੇ ਉੱਠ ਕੇ ਉਹਨਾਂ ਚਿੜੀਆਂ ਨੂੰ ਵੇਖਣ ਦੀ, ਉਹਨਾਂ ਆਂਡਿਆਂ ਨੂੰ ਵੇਖਣ ਦੀ, ਵੀ ਜਿੰਨਾ ਚਿਰ ਇਹਨਾਂ 'ਚੋਂ ਬੱਚੇ ਨਹੀਂ ਨਿਕਲ ਜਾਂਦੇ, ਓਨਾ ਚਿਰ ਉਹ ਰੇਤ ਨੂੰ ਨਾ ਛੇੜਿਆ ਜਾਵੇ। ਤੇ ਇਹ ਮੈਂ ਨਹੀਂ ਕੋਈ ਕਹਿੰਦਾ ਕਿ ਮੈਂ ਬੜਾ ਵੱਡਾ ਧਰਮਾਤਮਾ ਵਾਂ, ਮੈਂ ਬੜਾ ਕੁਝ ਕਰਨ ਲੱਗਾ ਵਾਂ। ਨਹੀਂ, ਇਹ ਇੱਕ ਸਾਡਾ ਛੋਟਾ ਜਿਹਾ ਯਤਨ ਆ। ਇਸ ਤਰ੍ਹਾਂ ਆਂਡਾ, ਇੱਕ 'ਚ ਪੰਜ ਨੇ ਕਿ ਸੱਤ ਨੇ, ਚਲੋ ਜੋ ਵੀ ਆ। ਔਰ ਇਹ ਆ ਰੇਤ ਦਾ ਟਿੱਲਾ, ਜਿਹਦੇ ਵਿੱਚ ਇਹਨਾਂ ਨੇ ਆਪਦਾ ਘਰ ਬਣਾਇਆ। ਔਰ ਇਹ ਰੇਤ ਜਿਉਂ ਦੀ ਤਿਉਂ ਹੀ ਮੈਂ ਰਹਿਣ ਤੀ। ਮੈਂ ਕਿਹਾ ਵੀ ਇਹ ਪ੍ਰਕਿਰਤੀ ਆ, ਸਾਨੂੰ ਵੀ ਇਹਦੀ ਮਦਦ ਕਰਨੀ ਚਾਹੀਦੀ ਹੈ। ਦੇਖੋ, ਇਹਦੀ ਸੱਤ ਅੱਠ ਕਿਸਮ ਦੇ ਦੁਪਹਿਰ ਖਿੜੀ ਦੇ ਫੁੱਲ ਆ, ਹੁਣ ਇਹ ਖਿੜ ਜਾਣੇ ਆ। ਇਹਨਾਂ ਦੇ ਵੱਖੋ ਵੱਖਰੇ ਰੰਗ ਆ, ਅੱਠ ਨੌ ਰੰਗ ਜਿਹੜੇ ਆ, ਇਹਨਾਂ ਨੇ ਖਿੜਨਾ। ਔਰ ਇਹਨਾਂ ਨੂੰ ਵੇਖ ਕੇ ਮੈਂ ਖੁਸ਼ ਹੋ ਜਾਣਾ, ਤੇ ਮੈਨੂੰ ਵੇਖ ਕੇ ਇਹਨਾਂ ਨੇ ਖੁਸ਼ ਹੋ ਜਾਣਾ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਜਿਉਂਦੇ ਰਹੋ, ਵਸਦੇ ਰਹੋ ਔਰ ਪਰਮਾਤਮਾ ਤੁਹਾਨੂੰ ਖੁਸ਼ੀਆਂ ਦੇਣ। ਤੇ ਅੱਜ ਸਵੇਰ ਦਾ ਟਾਈਮ ਆ ਤੇ ਮੈਂ ਕਿਹਾ ਕਿ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸਾਂਝਾ ਕਰਦਾ, ਕਿਉਂਕਿ ਮੇਰਾ ਚੈਨਲ ਜਿਹੜਾ ਵਾ, ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕਰਦਾ ਨਾ ਕਿ ਛੋਟੇ ਛੋਟੇ ਇੰਸੀਡੈਂਟ ਆ ਜਿਹੜੇ ਸਾਡੇ ਲਾਈਫ ਦੇ, ਉਹਨਾਂ ਨੂੰ ਵਿਖਾਉਣ ਦਾ, ਉਹਨਾਂ ਦਾ ਇੱਕ ਤੁਹਾਡੇ ਨਾਲ ਸਾਂਝ ਪਾਉਣ ਦਾ ਜਰੀਆ ਵਾ। ਛੋਟੀਆਂ ਛੋਟੀਆਂ ਗੱਲਾਂ ਕਈ ਵਾਰੀ ਬੜੇ ਗਹਿਰੇ ਅਰਥ ਉਹ ਦੇ ਜਾਂਦੀਆਂ। ਔਰ ਇਹ ਮੇਰੇ ਛੋਟੇ ਛੋਟੇ ਜਿਹੜੇ ਮੈਂ ਤੁਹਾਡੇ ਨਾਲ ਵਲੌਗ ਪਾਉਂਦਾ ਰਹਿੰਦਾ, ਇਹ ਪਰਿਵਾਰਾਂ ਦੇ, ਸਮਾਜ ਦੇ, ਮੇਰੀਆਂ ਸਹਿਜ ਸੇਵਾਵਾਂ ਤੇ ਆਮ ਜਨ ਜੀਵਨ ਜਿਹੜਾ, ਉਹਦੇ ਵਿੱਚੋਂ ਛੋਟੇ ਛੋਟੀਆਂ ਲਈਆਂ ਚੀਜ਼ਾਂ ਜਿਹੜੀਆਂ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ ਬੈਠੇ ਜੇ ਦੂਰ ਕਿਤੇ, ਉੱਥੇ ਸਾਂਝ ਪਾਉਣ ਦਾ ਇੱਕ ਮਾਧਿਅਮ ਆ ਕਿ ਕੁਦਰਤ ਜਿਹੜੀ ਆ ਉਹ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਫੈਲਾਉਂਦੀ ਆ ਔਰ ਸਾਨੂੰ ਕੁਦਰਤ ਦੀ ਹਿਫਾਜ਼ਤ ਕਰਨੀ ਚਾਹੀਦੀ ਆ। ਬੜੇ ਸਾਰੇ ਦਰਖਤ ਮੈਂ ਪਿਛਲੇ ਸਾਲ ਗਰਮੀ ਦੇ ਵਿੱਚ ਲਾਏ ਸੀ ਤੇ ਇਸ ਸਾਲ ਉਹ ਬਹੁਤ ਵਧੀਆ ਹੋਏ ਸੀ, ਪਰ ਪਤਾ ਨਹੀਂ ਕਣਕ ਦੀ ਕਟਾਈ ਤੋਂ ਬਾਅਦ ਕਣਕ ਦੇ ਨਾੜ ਨੂੰ ਕਿਸੇ ਨੇ ਅੱਗ ਲਾਈ, ਹਨੇਰੀ ਵਗ ਰਹੀ ਔਰ ਬੜੀ ਤੇਜ਼ ਉਹ ਜਿਹੜਾ ਬਰੂਦ ਵਾਂਗੂ ਅੱਗ ਆਈ ਔਰ ਉਹਨੇ ਕੋਈ ਬੂਟਾ ਜਿਹੜਾ ਸਾਬਤ ਛੱਡਿਆ ਨਹੀਂ। ਇੱਥੋਂ ਤੱਕ ਕਿ ਮੇਰੀ ਜ਼ਮੀਨ ਦੇ ਲਾਗੇ ਲਾਗੇ ਜਿਹੜੀ ਨਹਿਰ ਦੇ ਨਾਲ ਨਾਲ ਬੂਟੇ ਲੱਗੇ ਸੀ, ਉਹਨਾਂ ਨੂੰ ਵੀ ਉਹਦੀ ਲੰਬ ਪਈ ਤੇ ਉਹ ਬੂਟੇ ਵੀ ਸੜ ਗਏ।
ਤੇ ਗਹਿਰਾ ਦਰਦ ਹੋਇਆ। ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਨ ਨੂੰ ਜਿਹੜੀ ਆ ਵਿਚਲਿਤ ਵੀ ਕਰਦੀਆਂ ਇਹੋ ਜਿਹੀਆਂ, ਤੇ ਬੰਦਾ ਸਾਰਾ ਸਾਲ ਮਿਹਨਤ ਕਰਦਾ, ਪਰ ਉਹ ਅੱਗ ਆਈ, ਇੱਕ ਸੈਕਿੰਡ ਉਹਨੇ ਲਾਇਆ ਉਹਨਾਂ ਨੂੰ ਮਾਰ ਦੇਣ ਵਾਸਤੇ ਬੂਟਿਆਂ ਨੂੰ, ਤੇ ਜਿਹੜਾ ਸਾਲ ਭਰ ਪਾਣੀ ਪਾਇਆ ਸੀ, ਮਿਹਨਤ ਉਹ ਜਾਂਦੀ ਰਹੀ। ਦੋਸਤੋ, ਅੱਜ ਦੀ ਸਾਂਝ ਮੇਰੀ ਇਹ ਆ ਕਿ ਮੈਂ ਘਰ ਬਣਾਉਣ ਡਿਆ ਆਪਦਾ, ਤੇ ਮੈਂ ਰੇਤ ਸਟਾਈ ਸੀ ਆਪਦੀ ਘਰ ਦੇ ਵਾਸਤੇ, ਤੇ ਮੈਂ ਘਰ ਦੀ ਛੱਤ ਬਣਾਉਣੀ ਸੀ, ਲੈਂਟਰ ਪਾਉਣਾ ਸੀ। ਪਰ ਇੱਕ ਦਿਨ ਮੇਰੀ ਅਚਾਨਕ ਨਜ਼ਰ ਪਈ ਕਿ ਜਿੱਥੇ ਮੈਂ ਇਕੱਠੀ ਸਾਰੀ ਰੇਤ ਲੁਹਾਈ ਆ, ਉੱਥੇ ਦੋ ਖੁੱਡਾਂ ਬਣਾਈਆਂ ਪੰਛੀਆਂ ਨੇ ਔਰ ਉਹਦੇ ਵਿੱਚ ਉਹਨਾਂ ਦੇ ਆਂਡੇ ਪਏ। ਤੇ ਪਹਿਲਾਂ ਤਾਂ ਮੈਂ ਸੋਚਿਆ ਵੀ ਲਾਗੇ ਸਾਡੇ ਛੱਪੜ ਆ, ਸ਼ਾਇਦ ਛੱਪੜ ਦੇ ਵਿੱਚੋਂ ਮੱਘ ਮੁੱਘ ਨਿਕਲ ਕੇ ਉਹਨਾਂ ਨੇ ਆਂਡੇ ਮੋਰੀਆਂ ਬਣਾ ਕੇ ਨੇੜੇ ਵੇਖ ਕੇ ਦੇ ਦਿੱਤੇ ਹੋਣ। ਪਰ ਬਾਅਦ ਚ ਮੈਨੂੰ ਦਿਮਾਗ ਨੇ ਕੰਮ ਕੀਤਾ ਕਿ ਇਹ ਮੱਘ ਤੇ ਆਲ੍ਹਣਾ ਬਣਾਉਂਦੇ ਆ, ਮੈਂ ਵੇਖੇ ਇਹਨਾਂ ਨੂੰ ਆਲ੍ਹਣਾ ਬਣਾਉਂਦੇ ਆ। ਇਹ ਹਰੇ ਰੰਗ ਦੀਆਂ ਦੋ ਚਿੜੀਆਂ, ਜਿਹਨਾਂ ਨੂੰ ਅਸੀਂ ਨਿੱਕੇ ਹੁੰਦੇ ਸੋਮ ਚਿੜੀ ਵੀ ਕਹਿੰਦੇ ਹੁੰਦੇ ਆ, ਉਹਨਾਂ ਨੇ ਦੋ ਜੋੜੇ ਆ, ਉਹਨਾਂ ਨੇ ਆਂਡੇ ਜਿਹੜੇ ਸੀ ਦਿੱਤੇ ਆ ਦੇ ਕੇ। ਤੇ ਮੇਰਾ ਦਿਲ ਨਹੀਂ ਕੀਤਾ ਕਿ ਮੈਂ ਉਹਨੂੰ, ਮਤਲਬ, ਆਂਡਿਆਂ ਨੂੰ ਰੇਤਾ ਚੁੱਕਾਂ ਉੱਥੋਂ। ਮੈਂ ਐਕਸਟਰਾ ਰੇਤਾ ਮੰਗਵਾ ਲਈ, ਮੰਗਵਾ ਕੇ ਤੇ ਉਹ ਜਿਹੜੀ ਆ ਉਹ ਰੇਤਾ ਨੂੰ ਉੱਥੇ ਪਿਆ ਰਹਿਣ ਦਿੱਤਾ। ਤੇ ਹੁਣ ਮੇਰੀ ਜਿਹੜੀ ਰੀਝ ਹੁੰਦੀ ਆ ਰੋਜ਼ ਸਵੇਰੇ ਉੱਠ ਕੇ ਉਹਨਾਂ ਚਿੜੀਆਂ ਨੂੰ ਵੇਖਣ ਦੀ, ਉਹਨਾਂ ਆਂਡਿਆਂ ਨੂੰ ਵੇਖਣ ਦੀ, ਵੀ ਜਿੰਨਾ ਚਿਰ ਇਹਨਾਂ ਚੋਂ ਬੱਚੇ ਨਹੀਂ ਨਿਕਲ ਜਾਂਦੇ, ਓਨਾ ਚਿਰ ਉਹ ਰੇਤ ਨੂੰ ਨਾ ਛੇੜਿਆ ਜਾਵੇ। ਤੇ ਇਹ ਮੈਂ ਨਹੀਂ ਕੋਈ ਕਹਿੰਦਾ ਕਿ ਮੈਂ ਬੜਾ ਵੱਡਾ ਧਰਮਾਤਮਾ ਵਾਂ, ਮੈਂ ਬੜਾ ਕੁਝ ਕਰਨ ਲੱਗਾ ਵਾਂ। ਨਹੀਂ, ਇਹ ਇੱਕ ਸਾਡਾ ਛੋਟਾ ਜਿਹਾ ਯਤਨ ਆ। ਜਿਸ ਤਰ੍ਹਾਂ ਹੁਣ ਅਸੀਂ ਆਂਡੇ ਤੇ ਮੁਰਗੀਆਂ ਦੇ ਵੀ ਰੋਜ਼ ਖਾਂਦੇ ਆ, ਪਰ ਉਹ ਸਾਡੇ ਕੋਲ ਬਰੀਡ ਹੈਗੀ ਆ ਤੇ ਉਹਨਾਂ ਨੂੰ ਅਸੀਂ ਪੈਦਾ ਕਰ ਸਕਦੇ ਆ। ਪਰ ਇਹ ਜਿਹੜੀਆਂ ਪੰਛੀਆਂ ਦੀਆਂ ਕੁਝ ਪ੍ਰਜਾਤੀਆਂ ਜਿਹੜੀਆਂ ਖਤਮ ਹੋਣ ਦੇ ਕਿਨਾਰੇ ਤੇ ਆ ਗਈਆਂ, ਔਰ ਜੇ ਉਹਨਾਂ ਨੂੰ ਅਸੀਂ ਨਹੀਂ ਬਚਾਉਂਦੇ, ਤੇ ਇਹ ਸਾਡੇ ਬੱਚਿਆਂ ਨੂੰ ਸ਼ਾਇਦ ਹੀ ਪਤਾ ਲੱਗੇ ਵੀ ਇਹ ਕਿਹੜੀ ਸੋਮ ਚਿੜੀ ਦੀ ਗੱਲ ਕਰਦੇ ਆ, ਕਿਹੜੀ ਹਰੇ ਰੰਗ ਦੀ ਚਿੜੀ ਦੀ ਗੱਲ ਕਰਦੇ ਆ। ਇਹ ਇੱਕ ਮੇਰਾ ਛੋਟਾ ਜਿਹਾ ਯਤਨ ਆ। ਤੇ ਆਓ ਮੈਂ ਤੁਹਾਨੂੰ ਉਹ ਵਿਖਾਉਣਾ ਵੀ ਆ ਕਿ ਉਹ ਉਹਨਾਂ ਦਾ ਜਿਹੜਾ ਸਾਰਾ ਮੰਜ਼ਰ ਆ ਕਿ ਉਹ ਕੀ ਆ। ਇਹ ਆ ਮੇਰਾ ਡੌਗੀ ਭੋਲੂ, ਔਰ ਇਹ ਮੇਰਾ ਮਿੱਤਰ ਆ, ਜਿਹਨੂੰ ਮੈਂ ਕਿਹਾ ਇਹਨੇ ਮੇਰੇ ਮਗਰੇ ਮਗਰੇ ਅੱਗੇ ਅੱਗੇ ਤੁਰ ਪੈਣਾ। ਆਹ ਵਾ ਦੋਸਤੋ, ਇਹ ਚਿੜੀਆਂ ਦੇ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਆਂਡੇ। ਉਹ ਅੱਗੇ ਨਜ਼ਰ ਆਉਂਦੇ ਹੋਣਗੇ ਸ਼ਾਇਦ, ਉਹਦੇ ਵਿੱਚ ਪਏ। ਔਰ ਇਹ ਦੋ ਇਹਨਾਂ ਨੇ ਬਣਾਈਆਂ ਇਹ ਚੀਜ਼ਾਂ।
ਤੇ ਮਹਾਰਾਜ ਕਰੇ ਸੱਚੇ ਪਾਤਸ਼ਾਹ, ਪੰਜ ਪੰਜ ਸੱਤ ਸੱਤ ਆਂਡੇ ਇਹਨਾਂ ਦੇ, ਵੀ ਇਹ ਜਿਹੜੇ ਆ ਇਹਨਾਂ ਦੇ ਬੱਚੇ ਨਿਕਲ ਆਉਣ। ਇੱਕ ਇੱਕ ਹੀ ਆਂਡਾ, ਇੱਕ 'ਚ ਪੰਜ ਨੇ ਕਿ ਸੱਤ ਨੇ, ਚਲੋ ਜੋ ਵੀ ਆ। ਔਰ ਇਹ ਆ ਰੇਤ ਦਾ ਟਿੱਲਾ, ਜਿਹਦੇ ਵਿੱਚ ਇਹਨਾਂ ਨੇ ਆਪਦਾ ਘਰ ਬਣਾਇਆ। ਔਰ ਇਹ ਰੇਤ ਜਿਉਂ ਦੀ ਤਿਉਂ ਹੀ ਮੈਂ ਰਹਿਣ ਤੀ। ਮੈਂ ਕਿਹਾ ਵੀ ਇਹ ਪ੍ਰਕਿਰਤੀ ਆ, ਸਾਨੂੰ ਵੀ ਇਹਦੀ ਮਦਦ ਕਰਨੀ ਚਾਹੀਦੀ ਹੈ। ਇਹ ਸਾਡੇ ਘਰਾਂ ਦਾ ਮੰਜ਼ਰ ਆ। ਇਹ ਮੇਰੇ ਡੌਗੀ ਆ। ਹੁਣ ਮੈਂ ਸਵੇਰੇ ਸੈਰ ਨੂੰ ਨਹੀਂ ਜਾਂਦਾ, ਇਹ ਬੇਚੈਨ ਰਹਿੰਦੇ ਦੋਵੇਂ। ਤੇ ਇਹ ਹੀ ਦੋਸਤੋ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ ਨਾਲ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਆਹ ਦੇਖੋ ਜਿਸ ਤਰ੍ਹਾਂ ਦਰਖਤ ਲਾਏ ਆ, ਆਹ ਜਿਹੜਾ ਬੋਹੜ ਆ ਜਿਹਦੀ ਮੈਂ ਤੁਹਾਡੇ ਨਾਲ ਸਾਹਮਣੇ ਵਿਖਾ ਰਿਹਾ, ਇਹ ਮੈਂ ਜਾ ਰਿਹਾ ਸੀ ਤਰਨ ਤਾਰਨ ਬਾਜ਼ਾਰ ਦੇ ਵਿੱਚ ਦੀ ਮੋਟਰਸਾਈਕਲ ਤੇ, ਤੇ ਕਿਸੇ ਨੇ ਪੁੱਟ ਕੇ ਘਰ ਦੇ ਵਿੱਚੋਂ ਸੁੱਟਿਆ ਤੇ ਮੇਰੇ ਸਿਰ 'ਚ ਆ ਕੇ ਵੱਜਾ, ਡੰਡਾ ਜਿਹਾ ਸੀ। ਮੈਂ ਲਿਆ ਕੇ ਇੱਥੇ ਗੱਡ ਕੇ ਇਹਨੂੰ ਪਾਣੀ ਪੂਣੀ ਪਾਉਣਾ ਸ਼ੁਰੂ ਕੀਤਾ। ਔਰ ਅੱਜ ਇਹ ਵਿਸ਼ਾਲ ਬੋਹੜ ਆ ਜਿਹੜਾ, ਬੂਟਾ ਜਿਹੜਾ ਪੂਰਾ ਜਵਾਨ ਆਪਣੇ ਜੋਬਨ ਤੇ ਆ। ਇੱਦਾਂ ਅਸੀਂ ਇੱਕ ਵਾਰੀ ਬੂਟੇ ਬੂਟੇ ਲਾ ਦਈਏ ਤੇ ਉਹਦੇ ਨਾਲ ਹੁੰਦਾ ਇਹ ਆ ਕਿ ਫਿਰ ਆਪਦੀ ਜਦੋਂ ਜੜ੍ਹ ਫੜ ਜਾਂਦੇ ਆ ਤੇ ਸਹਿਜੇ ਸਹਿਜੇ ਇਹਨਾਂ ਦੀ ਬਹੁਤ ਸਾਰਾ ਸਾਨੂੰ ਹੁਣ ਇਹ ਕਿੰਨੀ ਆਕਸੀਜਨ ਸਾਡੀ ਇੱਥੇ ਹਵਾ ਸਾਫ਼ ਕਰਦਾ ਹੋਊਗਾ, ਇਹਦਾ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ। ਤੇ ਇਹ ਦੋਸਤੋ, ਇਹ ਹੀ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ। ਤੇ ਇੱਕ ਵਾਰੀ ਮੈਂ ਤੁਹਾਨੂੰ ਫੇਰ ਵਿਖਾਉਣਾ ਕਿ ਜੇ ਤੁਹਾਨੂੰ ਸ਼ਾਇਦ ਆਂਡੇ ਪਤਾ ਨਹੀਂ ਨਜ਼ਰ ਆਉਂਦੇ ਵਿੱਚ ਕਿ ਨਹੀਂ ਆਉਂਦੇ ਨਜ਼ਰ, ਤੇ ਜਾਂ ਸ਼ਾਇਦ ਆਉਂਦੇ ਹੋਣਗੇ। ਤੇ ਜਿੱਥੇ ਜਿੱਥੇ ਵੀ ਅਸੀਂ ਕੁਦਰਤ ਨੂੰ ਬਚਾ ਸਕਦੇ ਹਾਂ, ਸਾਨੂੰ ਬਚਾਉਣਾ ਚਾਹੀਦਾ, ਕਿਉਂਕਿ ਕੁਦਰਤ ਦੀ ਮਦਦ ਕਰਾਂਗੇ ਤੇ ਕੁਦਰਤ ਸਾਡੀ ਮਦਦ ਕਰੂ। ਕੁਦਰਤ ਤੋਂ ਕੋਮਲ ਇਸ ਸੰਸਾਰ 'ਚ ਕੁਝ ਵੀ ਨਹੀਂ, ਔਰ ਕੁਦਰਤ ਤੋਂ ਡਾਢਾ ਵੀ ਇਸ ਸੰਸਾਰ 'ਚ ਕੁਝ ਨਹੀਂ। ਕੁਦਰਤ ਸਾਨੂੰ ਦਿੰਦੀ ਆ ਬਦਲੇ 'ਚ ਉਹ ਕੁਝ ਜੋ ਅਸੀਂ ਉਹਨੂੰ ਦਿੰਦੇ ਆ। ਤੇ ਬੋਗਨ ਵੇਲ ਆ, ਇਹ ਵੀ ਗਰਮੀ ਗੁਰਮੀ ਦੇ ਵਿੱਚ ਬਿਨਾਂ ਪਾਣੀ ਪੂਣੀ ਤੋਂ ਇਹਨਾਂ ਦਾ ਵੀ ਸਿਸਟਮ ਇਹ ਆ ਕਿ ਇਹਨਾਂ ਨੂੰ ਘੱਟ ਵੀ ਪਾਣੀ ਮਿਲੇ ਤਾਂ ਵੀ ਪਨਪਦੀਆਂ ਰਹਿੰਦੀਆਂ। ਲਓ ਜੀ, ਸਾਡੇ ਭੋਲੂ ਨੂੰ ਖੇਡਣ ਵਾਸਤੇ ਮਿਲ ਗਿਆ ਸਾਧਨ, ਔਰ ਉਹਨੇ ਕੱਪੜਾ ਹੀ ਬਾਜੀ ਬਣਾ ਲਿਆ, ਉਹਨਾਂ ਨੇ ਇਹਦੇ ਨਾਲ ਖੇਡਦੇ ਰਹਿਣਾ। ਤੇ ਇਹ ਦੋਸਤੋ ਮੇਰੀ ਛੋਟੀ ਜਿਹੀ ਤੁਹਾਡੇ ਨਾਲ ਇੱਕ ਸਾਂਝ, ਤੇ ਨਾਲੇ ਮੈਂ ਗੱਲਾਂ ਬਾਤਾਂ ਕਰ ਲਈਆਂ, ਨਾਲੇ 5-7 ਮਿੰਟ ਦੀ ਜਿਹੜੀ ਆ ਮੈਂ ਤੁਹਾਡੇ ਨਾਲ ਸਵੇਰ ਦੀ ਸਾਂਝ ਪਾ ਲਈ ਆ। ਤੇ ਇਹ ਹੀ ਮੇਰਾ ਤੁਹਾਨੂੰ ਮਿਲਣ ਦਾ ਇੱਕ ਬਹਾਨਾ।
ਆਹ ਮੇਰੀ ਘਰ ਦੇ ਅੱਗੇ ਬੜੇ ਮਨ ਪਾਸੇ ਪਿੱਛੇ ਬੂਟੇ ਬਾਟੇ, ਫੁਲਵਾੜੀ ਤੇ ਛੋਟੇ ਛੋਟੇ ਗਮਲੇ ਗੁਮਲੇ ਲਾਏ ਹੋਣ, ਇਹਨਾਂ ਨਾਲ ਬੰਦਾ ਗੱਲਾਂ ਬਾਤਾਂ ਕਰਦਾ ਰਵੇ। ਇਹ ਵੀ ਤੁਹਾਡੇ ਨਾਲ ਕਰਦੇ ਰਹਿੰਦੇ ਆ ਤੇ ਕੁਦਰਤ ਤੁਹਾਨੂੰ ਮਹਿਸੂਸ ਕਰਦੀ ਹੈ ਹਮੇਸ਼ਾ ਹੀ ਹਰ ਚੀਜ਼ ਨੂੰ, ਤੇ ਸਾਨੂੰ ਜਿਹੜਾ ਵਾ ਉਹ ਕੁਦਰਤ ਦੇ ਨੇੜੇ ਰਹਿਣਾ ਚਾਹੀਦਾ। ਆਹ ਵੇਖੋ, ਇਹਦੀ ਸੱਤ ਅੱਠ ਕਿਸਮ ਦੇ ਦੁਪਹਿਰ ਖਿੜੀ ਦੇ ਫੁੱਲ ਆ, ਹੁਣ ਇਹ ਖਿੜ ਜਾਣੇ ਆ। ਇਹਨਾਂ ਦੇ ਵੱਖੋ ਵੱਖਰੇ ਰੰਗ ਆ, 8-9 ਰੰਗ ਜਿਹੜੇ ਆ, ਇਹਨਾਂ ਨੇ ਖਿੜਨਾ। ਔਰ ਇਹਨਾਂ ਨੂੰ ਵੇਖ ਕੇ ਮੈਂ ਖੁਸ਼ ਹੋ ਜਾਣਾ, ਮੈਨੂੰ ਵੇਖ ਕੇ ਇਹਨਾਂ ਨੇ ਖੁਸ਼ ਹੋ ਜਾਣਾ। ਇਹਦੇ ਨਾਲ ਹੀ ਦੋਸਤੋ, ਅੱਜ ਦੀ ਸਵੇਰ ਦੀ ਮੈਂ ਜਿਹੜੀ ਆਪਦੀ ਸਾਂਝ ਆ, ਉਹ ਖਤਮ ਕਰਦਾ। ਕੱਲ੍ਹ ਨੂੰ ਫੇਰ ਕਿਸੇ ਨਵੇਂ ਵਲੌਗ ਦੇ ਨਾਲ, ਨਵੇਂ ਵਿਸ਼ੇ ਦੇ ਨਾਲ ਮੈਂ ਤੁਹਾਡੇ ਨਾਲ ਕਰੂੰਗਾ ਗੱਲਬਾਤ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਮੈਂ ਕੋਈ ਹੋਰ ਵੀ ਨਵੀਂ ਜਿਹੜੀ ਸਾਂਝ ਆ, ਉਹ ਤੁਹਾਡੇ ਨਾਲ ਪਾਉਂਦਾ ਰਿਹਾ ਕਰਾਂ। ਤੇ ਥੋੜ੍ਹਾ ਜਿਹਾ ਬਿਜੀ ਟਾਈਮ ਚੱਲ ਰਿਹਾ, ਫਿਰ ਮੈਂ ਕੋਈ ਨਵੇਂ ਨਵੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਮਿਲਦੇ ਆਪਾਂ ਨਵੇਂ ਵਲੌਗ 'ਚ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।